ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਜ਼ਿਆਦਾ ਵਾਇਰਲ ਹੁੰਦੀ ਤਾਂ ਵੇਖੀ ਹੀ ਹੋਣੀ ਹੈ ਤੇ ਇਹ ਮਾਤਾ ਨੂੰ ਨਾ ਤੁਸੀਂ ਦੇਖ ਸਕਦੇ ਹੋ, ਜੋ ਕਿ ਮਾਤਾ ਆਪਣੇ ਪੁੱਤ ਦੇ ਦੇਖੋ ਪਿੱਛੇ ਖੜ ਕੇ ਰੋ ਰਹੀ ਹੈ। ਤੇ ਇਹ ਮਾਤਾ ਦੀ ਤੁਸੀਂ ਵੀਡੀਓ ਬਹੁਤ ਵਾਇਰਲ ਹੁੰਦੀ ਦੇਖੀ ਹੋਣੀ ਹੈ ਕਿ ਮਾਤਾ ਦਾ ਪੁੱਤ ਨਾ ਦੇਖੋ ਵਿਦੇਸ਼ ਜਾ ਰਿਹਾ ਸੀ ਤੇ ਮਾਤਾ ਨੇ ਦੇਖੋ ਵਿਆਜ ਤੇ ਮਸਾਂ ਪੈਸੇ ਇਕੱਠੇ ਕਰਕੇ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਤੇ ਵਿਆਜ ਤੇ ਪੈਸੇ ਚੱਕ ਕੇ ਆਪਣੇ ਪੁੱਤ ਨੂੰ ਵਿਦੇਸ਼ ਭੇਜਣਾ ਸੀ। ਤੇ ਮਾਤਾ ਨੇ ਨਾ 1,80,000 ਰੁਪਇਆ ਏਜੰਟ ਦੇ ਕੋਲ ਭਰ ਦਿੱਤਾ ਗਿਆ ਸੀ ਤੇ ਏਜੰਟ ਨੇ ਜਦੋਂ ਪੈਸੇ ਲੈ ਕੇ ਤੇ ਬੱਚੇ ਨੂੰ ਏਅਰਪੋਰਟ ਤੇ ਭੇਜ ਦਿੱਤਾ ਤੇ ਦੇਖੋ ਏਅਰਪੋਰਟ ਵਾਲੇ ਨੇ ਨਾ ਵਾਪਸ ਭੇਜ ਦਿੱਤਾ ਮੁੰਡੇ ਨੂੰ। ਤੇ ਦੇਖੋ ਮਾਤਾ ਕਿਵੇਂ ਰੋ ਰਹੀ ਆ ਯਾਰ। ਦੇਖੋ ਮਾਤਾ ਨੇ ਵਿਆਜ ਤੇ ਚੱਕ ਕੇ ਪੈਸੇ ਲਏ ਸੀ ਆਪਣੇ ਪੁੱਤ ਨੂੰ ਬਾਹਰ ਭੇਜਣ ਦੇ ਲਈ। ਤੇ ਅੱਜ ਕੱਲ੍ਹ ਤੁਸੀਂ ਦੇਖ ਲਓ ਕਿ ਇੰਡੀਆ ਦੇ ਵਿੱਚ ਕਿੰਨੀਆਂ ਠੱਗੀਆਂ ਚੋਰੀਆਂ ਚੱਲ ਰਹੀਆਂ ਨੇ ਤੇ ਏਜੰਟ ਦੇਖੋ ਗਰੀਬ ਬੰਦਿਆਂ ਨੂੰ ਵੀ ਨਹੀਂ ਦੇਖਦੇ ਵੀ ਗਰੀਬ ਬੰਦੇ ਨੇ ਇਹ ਪੈਸੇ ਕਿਵੇਂ ਇਕੱਠੇ ਕੀਤੇ ਹੋਣਗੇ। ਤੇ ਮਾਤਾ ਤੇ ਪੁੱਤ ਦਾ ਨਾ ਤੁਸੀਂ ਹਾਲ ਦੇਖ ਸਕਦੇ ਹੋ, ਜਦੋਂ ਮਾਤਾ ਆਪਣੇ ਪੁੱਤ ਨੂੰ ਦੇਖੋ ਘਰ ਦੇ ਵਿੱਚੋਂ ਤੋਰਦੀ ਆ ਤੇ ਦੇਖੋ ਸ਼ਗਨ ਸੁਗਨ ਕਰਕੇ ਤੋਰਦੀ ਹੈ ਤੇ ਬਾਅਦ ਵਿੱਚ ਜਾ ਕੇ ਏਅਰਪੋਰਟ ਤੇ ਪਤਾ ਲੱਗਦਾ ਕਿ ਦੇਖੋ ਏਜੰਟ ਸਾਰੇ ਪੈਸੇ ਖਾ ਗਿਆ ਤੇ ਇਹਨਾਂ ਨਾਲ ਬਹੁਤ ਵੱਡਾ ਧੋਖਾ ਹੋਇਆ, ਕਿਉਂਕਿ ਗਰੀਬ ਬੰਦੇ ਨੇ ਪਾਈ ਪਾਈ ਕਰਕੇ ਪੈਸੇ ਜੋੜੇ ਹੁੰਦੇ ਨੇ ਤੇ ਉਹ ਗਰੀਬ ਬੰਦੇ ਨੂੰ ਹੀ ਪਤਾ ਹੁੰਦਾ ਕਿ ਪੈਸੇ ਕਿੱਦਾਂ ਇਕੱਠੇ ਕੀਤੇ ਨੇ। ਤੇ ਏਜੰਟ ਦੇਖੋ 1 ਮਿੰਟ ਦੇ ਵਿੱਚ 1,80,000 ਦੀ ਗਰੀਬ ਬੰਦਿਆਂ ਨਾਲ ਠੱਗੀ ਮਾਰ ਗਿਆ ਤੇ ਦੇਖੋ ਪੁੱਤ ਵੀ ਬਾਹਰ ਨਹੀਂ ਗਿਆ ਤੇ ਮਾਂ ਦਾ ਰੋ ਰੋ ਬਹੁਤ ਬੁਰਾ ਹਾਲ ਹੋਇਆ ਪਿਆ। ਬਾਕੀ ਦੋਸਤੋ, ਅਜਿਹੇ ਲੋਕਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਨਵੀਂ ਤੋਂ ਨਵੀਂ ਅਪਡੇਟ ਦੇਖਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।